ਕੁਰਾਲੀ ਦੀ ਅਨਾਜ ਮੰਡੀ ਵਿੱਚ ਪੀਣ ਵਾਲੇ ਪਾਣੀ ਨੂੰ ਲੈ ਕੇ ਪੈ ਗਿਆ ਗਾਹ।
ਇੱਕ ਲਾ ਲਓ, ਲਾਓ, ਇੱਧਰ ਵੀ ਬਾਹਰ ਲਾਓ, ਲਾਓ ਪ੍ਰਧਾਨ ਜੀ, ਲਾਓ ਇੱਕ ਇੱਧਰ ਲਾ ਦਿਓ। ਹੋਰ ਹੈ ਨਹੀਂ ਜਗ੍ਹਾ। ਉਹ ਟੀ ਪੁਆਇੰਟ ਕਿੱਥੇ ਹੈ?
ਹੋ ਗਿਆ ਕਾਟੋ ਕਲੇਸ਼, ਮੌਕੇ ਤੇ ਕੌਂਸਲ ਦੇ ਮੁਲਾਜ਼ਮ ਵੀ ਕਲੇਸ਼ ਵੇਖ ਖਿਸਕੇ।
ਜੇ 500 ਘਰ ਵਿੱਚ ਪਾਣੀ ਨਹੀਂ ਆਇਆ ਫਿਰ ਮੈਂ ਉਹੀ ਤਾਂ ਕਹਿ ਰਿਹਾ ਜੀ।
ਉੱਪਰ ਤੇ ਪਤਾ ਕਾਲਾ ਕੀ ਕਹਿੰਦਾ ਹੈ?
ਗੱਲ ਕਰਨੀ ਫਿਰ ਉਹੀ ਤਾਂ ਫਿਰ ਆਪਣੇ
ਗੱਲ ਪਤਾ ਕਿਆ ਹੈ?
ਕਿੱਥੇ ਕਿੱਥੇ ਆ?
ਲੜਾਈ ਹੋਣ ਵਰਗੇ ਹੋ ਗਏ ਮੌਕੇ ਦੇ ਹਾਲਾਤ। ਕੌਂਸਲ ਦੇ ਲਈ ਵੀ ਸਰਦਰਦ ਬਣਿਆ ਇਹ ਮੁੱਦਾ।
ਜੇ ਦੱਸ ਦੇਵੇ ਕੋਈ ਵੀ, ਮੈਂ ਸਬੂਤ ਨਾਲ, ਮੈਂ ਕਿਹਾ ਮੈਂ ਸਬੂਤ ਨਾਲ ਖੜਾ ਕਰੂੰਗਾ ਬੰਦਾ।
50 ਸਾਲ ਦੀ ਮੰਡੀ ਵਸਦੀ ਆ।
22 ਦਿਨ ਪਹਿਲਾਂ ਪੱਟਿਆ ਸੀ ਬਾਲ ਲਗਾਉਣ ਦੇ ਲਈ ਟੋਆ, ਲੋਕਾਂ ਲਈ ਬਣ ਗਿਆ ਹੁਣ ਸਰਦਰਦੀ।
ਜਾਂ ਤਾਂ ਤੂੰ ਬੋਲ ਮੈਨੂੰ ਬੋਲ ਲੈਣ ਦੇ ਹੁਣ। ਅਰੁਣ ਵੀਰ, ਗੱਲ ਇਦਾਂ, ਗੱਲ ਇਹ ਹੈ।
ਪੀਣ ਵਾਲੇ ਪਾਣੀ ਨੂੰ ਲੈ ਕੇ ਕੁਰਾਲੀ ਦੀ ਅਨਾਜ ਮੰਡੀ ਦੇ ਵਿੱਚ ਦੋ ਧਿਰਾਂ ਆਪਸ ਦੇ ਵਿੱਚ ਵੰਡੀਆਂ ਗਈਆਂ, ਜੋ ਕਿ ਕਾਫੀ ਕਲੇਸ਼ ਵੀ ਆਉਣਾ ਦਾ ਚੱਲ ਰਿਹਾ ਹੈ, ਕਿਉਂਕਿ ਪੀਣ ਵਾਲੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਅਨਾਜ ਮੰਡੀ ਦੇ ਵਿੱਚ ਆ ਰਹੀ ਹੈ। ਅਤੇ ਮਾਮਲਾ ਕੀ ਹੈ ਪੂਰਾ, ਉਹ ਵੀ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕਿਉਂ ਇੱਕ ਦੂਜੇ ਦੇ ਜਿਹੜੇ ਨਾਲ ਖੜਨ ਵਾਲੇ ਆ ਵਿਰੋਧੀ ਹੋਏ ਆ। ਮੈਡਮ, ਮਸਲਾ ਕੀ ਹੈ, ਕੀ ਗੱਲ ਹੋ ਗਈ?
ਮਸਲਾ ਹੈ ਜੀ ਕਿ ਇਹ ਗੇਟ ਬਾਲ ਲੱਗਿਆ ਲਾਣ ਸਾਡੇ ਘਰਾਂ ਦੇ ਮੋਹਰੇ। 22 ਦਿਨ ਹੋ ਗਏ ਟੋਆ ਪੱਟੇ ਨੂੰ, ਅੱਜ ਤੱਕ ਕੋਈ ਦੇਖਣ ਨਹੀਂ ਆਇਆ। ਚਾਰ ਵਾਰੀ ਆ ਗਏ, ਪੱਟ ਗਏ, ਉਹ ਹੋ ਗਿਆ, ਪੱਟ ਗਏ, ਆ ਗਏ, ਪੱਟ ਗਏ, ਆ ਗਏ। ਸਾਡੇ ਘਰਾਂ ਦੇ ਵਿੱਚ ਪੂਰਾ ਗੰਦ ਜਾ ਰਿਹਾ ਹੈ। ਨਾ ਈਓ ਨੇ ਸਾਡੀ ਇੱਕ ਵੀ ਨਹੀਂ ਸੁਣੀ। ਅਸੀਂ ਉੱਪਰ ਤੱਕ ਗਏ ਆ, ਈਓ ਨੇ ਸਾਡੀ ਬਿਲਕੁਲ ਨਹੀਂ ਸੁਣੀ। ਈਓ ਕਹਿੰਦਾ ਵੀ ਇੱਥੇ ਗੇਟ ਬਾਲ ਲੱਗੇਗਾ। ਅਸੀਂ ਕਹਿੰਦੇ ਵੀ ਜੇ ਗੇਟ ਬਾਲ ਇੱਥੇ ਲੱਗੇਗਾ, ਉੱਥੇ ਵੀ ਲੱਗੇਗਾ, ਦੋ ਗੇਟ ਬਾਲ ਲੱਗਣਗੇ।
ਇੱਕ ਗੱਲ ਤਾਂ ਮੰਨਦੇ ਆ, ਪਾਣੀ ਤਾਂ ਵੰਡ ਕੇ ਹੋਣਾ ਚਾਹੀਦਾ। ਜੇ ਗੇਟ ਲੱਗਦਾ ਹੈ ਤਾਂ ਸਮੱਸਿਆ ਕੀ ਹੈ?
ਪਾਣੀ ਦੀ ਸਾਰਿਆਂ ਨੂੰ 50 ਸਾਲ ਹੋ ਗਏ ਜੀ ਮੰਡੀ ਵਸਦੀ ਨੂੰ, ਸਭ ਨੂੰ ਪਾਣੀ ਜਾ ਰਿਹਾ ਸੀਗਾ, ਅੱਜ ਤੱਕ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਹੈ। ਸਿਰਫ ਮੈਨੂੰ ਹੈ ਕਿ ਇਹ ਮੈਂ ਪਾਣੀ ਇੱਥੇ ਚੌਂਤਰਾ ਧੋਂਦੀ ਹਾਂ ਤਾਂ ਕਾਲਾ ਕਹਿੰਦਾ ਵੀ ਸਵੇਰੇ 5 ਵਜੇ ਪਾਣੀ ਤੋਂ।
ਕੀ ਮੁੱਦਾ ਕੀ ਹੈ ਜੀ, ਕਿਉਂਕਿ ਆਪਸ ਵਿੱਚ ਸਾਂਝੇ ਹੋਏ?
25-30 ਸਾਲ ਦਾ ਪਾਣੀ ਚੱਲਦਾ ਤਾਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਤੀ ਜੀ। ਆ ਸਿਰਫ ਦੋ ਘਰਾਂ ਦੇ ਪਿੱਛੇ ਗੇਟ ਬਾਹਰ ਸਿਆਸੀ ਲੀਡਰ ਚੱਲਦੀ ਆ। ਈਓ ਸਾਹਿਬ ਨੇ ਹੱਥ ਖੜੇ ਕਰਦੇ, ਕਹਿੰਦਾ ਮੈਂ ਬੇਬਸ ਹਾਂ ਜੀ, ਮੇਰੇ ਵਾਸਤੇ ਨਹੀਂ, ਮੇਰੇ ਪਾਸ ਤੁਹਾਡੇ ਕੋਲ ਤਾਂ ਟਾਈਮ ਨਹੀਂ। ਅਸੀਂ ਕਿਹਾ ਜੀ ਮੰਡੀ ਤੁਹਾਡੇ ਅਪਰੂਵਡ ਆ? ਕਹਿੰਦਾ ਨਹੀਂ, ਮਾਰਕੀਟ ਕਮੇਟੀ ਦੇ ਅੰਡਰ। ਮੈਂ ਕਿਹਾ ਵੀ ਟੈਕਸ ਕਾਹਦੇ ਲੈਂਦੇ ਆ, ਬਿਜਲੀ ਕਾਹਦੇ ਲਾਈ ਹੈ, ਪਾਣੀ ਦੀ ਸਪਲਾਈ ਕਾਹਦੇ ਦਿੱਤੀ ਹੈ? ਕਹਿੰਦਾ ਜੀ ਉਹ ਤਾਂ ਸਾਨੂੰ ਇੰਨੀ ਕੁ ਕਾਰਵਾਈ ਕਰਨੀ ਪੈਂਦੀ ਹੈ।
ਨਹੀਂ, ਜੇ ਹੁਣ ਬਾਲ ਲੱਗਦਾ ਤਾਂ ਸਮੱਸਿਆ ਕੀ ਹੈ?
ਬਾਲ ਸਮ ਲੱਗਣ ਨਾਲ ਸਾਰੀ ਪੈਪ ਫਟੂਗੀ ਜੀ।
ਫਟੂਗੀ ਜੀ।
ਅੱਜ ਤੋਂ 2 ਸਾਲ ਨੂੰ ਲੀਕੇਜ ਹੋਊਗੀ, ਬਿਲਡਿੰਗਾਂ ਬੈਠੂਗੀਆਂ। ਈਓ ਸਾਹਿਬ ਆਪਣੇ ਹੁਣ ਕਿਆ ਕਹਿ ਸਕਦੇ, ਸਾਡੇ ਕੋਲ ਨਹੀਂ, ਆਪਣੇ ਇੱਕ ਪਾਸਾ ਹੋ ਕੇ ਚੱਲ ਰਹੇ ਆ।
ਅਨਾਜ ਮੰਡੀ ਮੰਨਿਆ ਜਾਂਦਾ ਸੀਗਾ ਵੀ ਏਕਾ ਬਹੁਤ ਆ, ਪਰ ਏਕਾ ਅੱਜ ਦੋ ਫਾੜ ਦਿਖ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਿਰਫ
ਗੱਲ ਇਹ ਹੈ ਜੀ, ਦੋ ਫਾੜ ਤਾਂ ਇਸ ਤਰ੍ਹਾਂ, ਇਸ ਲਾਈਨ 'ਚ ਪਾਣੀ ਨਹੀਂ ਬਿਲਕੁਲ ਵੀ ਆ ਰਿਹਾ। ਬਿਲਕੁਲ ਮਾੜਾ ਮਾੜਾ ਪਾਣੀ ਆਂਦਾ, ਪਾਣੀ ਬਿਲਕੁਲ ਨਹੀਂ ਆਂਦਾ। ਇੱਧਰ ਪਾਣੀ ਜ਼ਿਆਦੇ ਹੈ, ਇੱਧਰ ਬੜੀ ਪਾਈਪ ਹੈ, ਉਧਰ ਪਾਈਪ ਛੋਟੀ ਹੈ, ਸਾਡੇ ਕੋਲ ਪਾਣੀ ਨਹੀਂ ਆਂਦਾ। ਇਹ ਕਹਿੰਦਾ 15 ਮਿੰਟ 'ਚ ਕੋਈ ਨਹੀਂ ਭਰਦੀ ਟੈਂਕੀ, 2, 3, 4 ਘੰਟੇ ਵਿੱਚ ਵੀ ਨਹੀਂ ਭਰਦੀ, ਸਮਝ ਗਏ? ਖਾਲੀ ਪਿਆ ਸਭ ਕੁਝ। ਇਸ ਕਰਕੇ ਸਭ ਨੂੰ ਇਕੁਅਲ ਡਿਸਟ੍ਰੀਬਿਊਸ਼ਨ ਹੋਣੀ ਚਾਹੀਦੀ ਹੈ, ਪਾਣੀ ਸਭ ਨੂੰ ਮਿਲਣਾ ਚਾਹੀਦਾ ਹੈ, ਕੋਈ ਕਿਸੇ ਦੀ ਜਗੀਰ ਨਹੀਂ ਹੈ।
ਆ ਸੰਜੂ ਬਲਦੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਵਿੱਚ ਬੈਠੇ ਹੋ, ਕਾਫੀ ਲੜਾਈ ਚੱਲ ਰਹੀ ਹੈ ਮੰਡੀ 'ਚ ਪਾਣੀ ਨੂੰ ਲੈ ਕੇ।
ਦੇਖੋ, ਪਤਾ ਕਿਆ ਹੈ ਗੱਲ, ਇੱਕ ਪਾਈਪ ਪਹਿਲਾਂ ਪੁਰਾਣੀ ਪਈ ਵੀ ਤੀ ਜੋ ਇੱਧਰ ਜਾ ਰਹੀ ਹੈ, ਇੱਕ ਨਵੀਂ ਪਾਈਪ ਹੈ ਜੋ ਅੱਗੇ ਜਾ ਰਹੀ ਸੀਗੀ। ਜਿਹੜੀ ਅੱਗੇ ਪਾਈਪ ਜਾ ਰਹੀ ਸੀਗੀ, ਉਹਦੇ ਪਾ ਗੇਟ ਵਾਲ ਲਗਾਉਣ ਦਾ ਜੋ ਇਹਨਾਂ ਨੇ ਚੱਕਿਆ ਮੁੱਦਾ। ਜਿਹੜੀ ਉਸ ਦੂਜੀ ਪੁਰਾਣੀ ਪਾਈਪ ਆ, ਉਹਦੇ ਵਿੱਚੋਂ ਵੀ ਨਵੀਂ ਪਾਈਪ ਚੋਂ ਕਨੈਕਸ਼ਨ ਦੇ ਦਿੱਤਾ ਗਿਆ। ਤੇ ਹੁਣ ਨਵੀਂ ਜਿਹੜੀ ਬੜੀ ਪਾਈਪ ਹੈ, ਉਸ ਨੂੰ ਗੇਟ ਬਾਹਰ ਲਗਾ ਕੇ ਬੰਦ ਕਰਕੇ ਉਹਦੇ ਵਿੱਚ ਜ਼ਿਆਦਾ ਪਾਣੀ, ਦੋ ਪਾਈਪ ਅੱਗੇ, ਪਹਿਲੀ ਪਾਈਪ ਜਾ ਰਹੀ ਹੈ, ਦੂਈ ਪਾਈਪ ਦਾ ਪਾਣੀ ਵਿੱਚ ਜਾਊਗਾ ਤਾਂ ਆਟੋਮੈਟਿਕਲੀ ਜਿਹੜੀ ਪਾਈਪ ਆ ਉਹ ਫਟੂਗੀ। ਇੱਥੇ ਪਲਾਸਟਿਕ ਦੀ ਪਾਈਪ ਪਈ ਵੀ ਹੈ, ਜਦੋਂ ਉਹ ਲਗਾਈ ਤੀ, ਉਦੋਂ ਹੀ ਉਹ ਦੋ ਵਾਰ ਫਟ ਗਈ ਤੀ। ਹੁਣ ਤੁਸੀਂ ਕਰਕੇ ਦੇਖ ਲਓ, ਉਹ ਜਦੇ ਫਟ ਜਾਣੀ ਹੈ। ਉਹ ਪਲਾਸਟਿਕ ਦੀ ਪਾਈਪ ਪਈ ਵੀ ਹੈ ਉਹਨੂੰ ਜੋੜਨ ਵਾਸਤੇ।
ਆਖਰ ਵਿੱਚ ਚੰਦਰ ਸ਼ੇਖਰ ਜੀ, ਕੋਈ ਸਮੱਸਿਆ ਦਾ ਹੱਲ ਤਾਂ ਕੱਢਣਾ ਹੀ ਪੈਣਾ, ਹੱਲ ਕਿੱਥੇ ਨਿਬੜ ਸਕਦਾ ਹੈ?
ਹੱਲ ਤਾਂ ਇਹ ਹੈ ਕਿ ਜਿਹੜੇ ਸਾਰੇ ਮੰਡੀ ਦੇ ਲੋਕ ਹੈਗੇ ਆ, ਇਹ ਬੈਠ ਕੇ ਗੱਲਬਾਤ ਕਰਨ, ਉਹ ਆ ਕੇ ਗੱਲਬਾਤ ਸੁਣੇ ਤੇ ਜਿਹੜੇ ਗੱਲ ਜਾਇਜ਼ ਹੈਗੀ ਹੈ ਉਦੋਂ ਪੂਰੀ ਕਰੇ, ਨਹੀਂ ਤਾਂ ਨਹੀਂ ਗੇਟ ਵਾਲ ਨਾ ਲੱਗੇ।
ਹਾਲੇ ਤਾਂ ਇਹ ਜੀ ਪਾਣੀ ਦੀ ਟੈਂਕੀ ਬਣਾਈ ਜਾਵੇ,
ਜਦੋਂ ਤੱਕ ਉਦੋਂ ਤੱਕ ਗੇਟ ਵਾਲ ਨਹੀਂ ਲੱਗਣਾ ਚਾਹੀਦਾ ਇਹਨਾਂ ਦੀ।
ਪਾਣੀ ਦੀ ਟੈਂਕੀ ਬਣਾਈ ਜਾਵੇ, ਸਭ ਨੂੰ ਪਾਣੀ ਇੱਕ ਪ੍ਰੈਸ਼ਰ ਨਾਲ ਆ ਜਾਵੇ।
ਨਹੀਂ, ਪਾਣੀ ਦੀ ਟੈਂਕੀ ਦਾ 10 ਸਾਲ ਲੱਗ ਜਾਣੇ ਬਣਾਉਣ ਨੂੰ, ਤੁਹਾਨੂੰ ਪਤਾ ਕੌਂਸਲ ਦਾ ਹੱਲ।
ਨਹੀਂ, ਉਹ ਤਾਂ ਗਵਰਨਮੈਂਟ ਨਵਾਂ ਟਿਊਬਵੈੱਲ ਦਾ 15 ਦਿਨ ਚ ਲਿਆ ਦਿੰਦੀ ਹੈ, ਟੈਂਕੀ ਕਿਆ ਚੀਜ਼ ਹੈ ਨਾ ਖਾਤਰ। ਅਗਰ ਸਰਕਾਰ ਕਰਨੀ ਚਾਹੇ ਤਾਂ 3 ਦਿਨ ਚ ਕੰਮ ਹੋ ਜਾਊ, ਅਗਰ ਨਹੀਂ ਕਰਨਾ ਤਾਂ 3 ਸਾਲ ਤੱਕ ਨਹੀਂ ਕੰਮ ਕਰਨਾ। ਸਾਡੇ ਨਾਲ ਇਹੀ ਹੋ ਰਿਹਾ ਧੱਕਾ। ਸਾਡੀ ਮੰਡੀ ਵਿੱਚ ਕੋਈ ਵਿਕਾਸ ਨਹੀਂ, ਕੋਈ ਨਾਲੀ ਸਾਡੀ ਕਵਰ ਨਹੀਂ ਕਰੀ, ਪੁਲੀ ਟੁੱਟੀ ਵੀ ਹੈ। ਉਹ ਕਹਿੰਦਾ ਮੇਰੇ ਬਾਹਰ ਥੋੜਾ ਹੈ, ਉਹ ਨਹੀਂ। ਇਹ ਉਹਨੇ ਕਹਤਾ ਵੀ ਅਨਾਜ ਮੰਡੀ ਮੇਰੇ ਨਕਸ਼ੇ ਮਾ ਨਹੀਂ ਹੈ।
ਪ੍ਰਧਾਨ ਕੋਲ ਨਹੀਂ ਗਏ ਨਗਰ ਕੌਂਸਲ?
ਪ੍ਰਧਾਨ ਕੋਲ ਚਲੇ ਗਏ ਜੀ। ਪ੍ਰਧਾਨ ਜੀ ਕਹਿੰਦੇ ਰੋਕ ਲਓ, ਸਾਨੂੰ ਇਹਨੂੰ ਵਿਸ਼ਵਾਸ ਦਵਾਤਾ ਵੀ ਗੇਟ ਬੰਦ ਨਹੀਂ ਲੱਗੂਗਾ, ਬੰਦ ਕਰੂੰਗੇ, ਟੋਆ ਭਰੂੰਗੇ। ਅੱਜ ਰਕਸ਼ਾ ਬੰਧਨ ਨੇ ਨਾ ਈਓ ਸਾਹਿਬ ਨੇ ਧੱਕੇ ਨਾਲ ਬੰਦੇ ਭੇਜਤੇ, ਆਪਣੀ ਕਾਰਵਾਈ ਸ਼ੁਰੂ ਕਰਾ ਲਈ। ਤਾਂ ਸਾਨੂੰ ਕੱਟ ਮਜਬੂਰਨ ਹੋ ਕੇ ਇਹ ਵਿਚਾਰੇ ਗਰੀਬ ਬੰਦੇ ਆ, ਇਹਨਾਂ ਨੂੰ ਬੁਲਾਉਣਾ ਪਿਆ।
ਹਾਂ,
ਕਿ ਇਹਦਾ ਕੋਈ ਮਤਾ ਨਹੀਂ ਪਾਇਆ ਹੈ, ਕੋਈ ਰੈਗੂਲੇਸ਼ਨ ਨਹੀਂ ਪਾਇਆ ਹੈ ਕਮੇਟੀ 'ਚ। ਇਹ ਬਗੈਰ ਮਤੇ ਤੇ ਜਾਂ ਰੈਗੂਲੇਸ਼ਨ ਦੇ ਕੰਮ ਹੋ ਰਿਹਾ। ਹਾਂ।
ਤੇ ਜੀਤਾ ਜੀ ਸਾਡੇ ਨਾਲ ਐਮਸੀ ਸਾਹਿਬ ਹੈ। ਐਮਸੀ ਸਾਹਿਬ, ਹੱਲ ਕਿਸ ਤਰ੍ਹਾਂ ਨਿਕਲੇਗਾ? ਤੁਸੀਂ ਸ਼ਾਂਤ ਖੜੇ ਹੋ ਤੇ ਪਹਿਲੀ ਵਾਰ ਰੱਖੜੀ ਦਾ ਤਿਉਹਾਰ ਹੈ, ਜਿੱਥੇ ਕਿ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਕਲੇਸ਼ ਹੋ ਰਿਹਾ ਹੈ।
ਵੀਰ ਜੀ, ਗੱਲ ਇਹ ਹੈ ਵੀ ਜਿਹੜਾ ਇਹ ਪਾਣੀ ਦਾ ਮਸਲਾ, ਇਹ ਬਾਲ ਲੱਗਣ ਦੇ ਨਾਲ ਸਾਡੇ ਪਿੱਛੇ ਜਿਹੜੇ ਮਹੱਲੇ ਮੂੜੇ ਵਾਲੇ ਹੋ ਗਏ ਜਾਂ ਸਾਡੀ ਬਰਾਦਰੀ ਹੋ ਗਈ ਜਾਂ ਕਰਨ ਮੈਲੀ ਹੋ ਗਏ, ਘੱਟੋ ਘੱਟ 500 ਘਰ ਹੈ। ਪਹਿਲਾਂ ਹੀ ਮਹੱਲੇ ਦੇ ਵਿੱਚ ਪਾਣੀ ਨਹੀਂ ਜਾ ਰਿਹਾ, ਪਾਣੀ ਤੋਂ ਪਹਿਲਾਂ ਹੀ ਮਹੱਲਾ ਪਰੇਸ਼ਾਨ ਹੈ। ਟੈਂਕ ਮੰਗਾ ਮੰਗਾ ਕੇ ਜਾਂ ਕਿਸੇ ਦੇ ਸਮਰਸੀਬਲ ਤੋਂ ਲੋਕ ਪਾਣੀ ਭਰ ਕੇ ਲੈ ਕੇ ਆਉਂਦੇ ਆ। ਜੇ ਉਰੇ ਬਾਲ ਲੱਗਦਾ ਵਾ,
ਹਾਂਜੀ ਹਾਂਜੀ,
ਜੇ ਮੰਨ ਲਓ ਬਈ ਬਾਲ ਲੱਗਦਾ ਤਾਂ ਸਾਡੇ ਪਿੱਛੇ ਘਰਾਂ ਨੂੰ ਤਾਂ ਬਿਲਕੁਲ ਹੀ ਪਾਣੀ ਦੀ ਸਮੱਸਿਆ ਪਹਿਲਾਂ ਹੀ ਹੈ ਤੇ ਪਾਣੀ ਬਿਲਕੁਲ ਜਾਣਾ ਨਹੀਂ ਵੀਰ ਜੀ। ਇੱਥੇ ਬਾਲ ਲੱਗਣਾ ਹੀ ਨਹੀਂ ਚਾਹੀਦਾ। ਪਹਿਲੀ ਗੱਲ ਬਾਲ ਲੱਗਣਾ ਹੀ ਨਹੀਂ ਚਾਹੀਦਾ। ਚਾਰ ਘਰਾਂ 'ਚ ਤਾਂ 10 ਸਾਲ ਹੋ ਗਏ ਪਾਈਪ ਪਈ ਨੂੰ। ਇੱਧਰ ਪਹਿਲਾਂ ਵੀ ਪਾਣੀ ਆ ਰਿਹਾ ਵਾ, ਪਹਿਲਾਂ ਵੀ ਪਾਣੀ ਐਨ ਆ ਰਿਹਾ ਵਾ, ਹੁਣ ਵੀ ਆ ਰਿਹਾ ਵਾ। ਪਰ ਜੇ ਦੋ ਘਰ ਚਾਰ ਘਰਾਂ 'ਚ ਨਹੀਂ ਵੀ ਆਂਦਾ ਵੀਰ ਜੀ ਪਾਣੀ ਦਾ, ਤਾਂ ਮਤਲਬ ਇਹ ਥੋੜੀ ਵੀ 100 ਘਰਾਂ ਦਾ ਪਾਣੀ ਰੋਕ ਕੇ ਚਾਰ ਘਰਾਂ ਨੂੰ ਦੇਣਾ ਵਾ। ਸਾਡੇ ਜਿੰਨੇ ਵੀ ਮਹੱਲੇ ਦੇ ਵਿੱਚ ਉਧਰ ਵੀਰ ਜੀ ਪਾਣੀ ਜਾ ਰਿਹਾ ਵਾ, 10 ਵਜੇ ਤੱਕ ਲੋਕ ਬਾਲਟੀ ਨਹੀਂ ਪਾਣੀ ਦੀ ਭਰ ਸਕਦੇ।
ਇੱਕ ਐਮਸੀ ਸਾਹਿਬ, ਇੱਕ ਗੱਲ ਸਾਹਮਣੇ ਆਈ ਹੈ, ਕਹਿੰਦੇ ਤੁਹਾਡੇ ਮੁਹੱਲੇ 'ਚ ਕਈ ਘਰ ਅਜਿਹੇ ਆ ਜਿੱਥੇ ਟੂਟੀਆਂ ਵੀ ਨਹੀਂ ਲੱਗੀਆਂ ਹੋਈਆਂ, ਪਾਣੀ ਰੁੜੀ ਜਾਂਦਾ ਰੁੜੀ ਜਾਂਦਾ, ਉਹਦਾ ਹੱਲ ਕਰਿਆ?
ਜਿਹੜੇ ਮੰਨ ਲਓ ਵੀ ਪਾਣੀ ਜਿਹਨਾਂ ਨਹੀਂ ਟੂਟੀ ਲਾਈ ਵੀਰ ਜੀ, ਅਸੀਂ ਕਹਿ ਕੇ ਟੂਟੀਆਂ ਲਾਈ ਹੋਈਆਂ, ਸਭ ਦਾ ਪਾਣੀ ਨਹੀਂ ਤਾਂ ਆ ਕੇ ਦੇਖ ਸਕਦੇ ਆ। ਹਾਂਜੀ।
ਸਾਡੇ ਨਾਲ ਵਿਪਨ ਵੀਰ ਜੀ ਨੇ। ਵੀਰ ਜੀ, ਕੀ ਕੀ ਹੱਲ ਨਿਕਲੇਗਾ ਹੁਣ?
ਮੈਂ ਤਾਂ ਕਹਿੰਦਾ ਦੋਵੇਂ ਪਾਸੇ ਗੇਟ ਲੱਗਿਆ ਜਾਵੇ, ਬਰਾਬਰ ਵੰਡ ਕੇ ਪਾਣੀ ਦਿੱਤਾ ਜਾਵੇ। ਜਿਹੜੇ ਦੇਖੋ ਸਾਡੇ ਜਿੱਤਾ ਐਮਸੀ ਆਏ ਆ ਪ੍ਰਧਾਨ, ਇਹਨਾਂ ਦੇ ਆਪਣੇ ਮੁਹੱਲੇ ਦੀਆਂ ਜਿੰਨੀ ਵੀ ਮੋਟਰਾਂ ਚੱਲਦੀ ਰਹਿੰਦੀਆਂ, ਟੈਂਕੀਆਂ ਉੱਪਰ ਹੋ ਪਾਣੀ ਨਹੀਂ ਬੰਦ ਕਰਦੇ, ਇਹ ਡੁੱਲਦਾ ਰਹਿੰਦਾ।
ਜਦ ਕੰਮ ਗਲਤ ਹੋਣ ਲੱਗੇ ਸਾਰੇ ਖੜੇ ਹੋ।
ਮੈਂ ਤਾਂ ਮਿਊਨਿਸਪੈਲਿਟੀ ਵਾਲੇ ਅੱਗੇ ਰਿਕੁਐਸਟ ਕਰਦਾ ਵੀ ਜਿਹੜਾ ਪਾਣੀ ਡੁੱਲਦਾ ਉਹ ਟੂਟੀਆਂ ਬੰਦ ਕਰ ਦਿਓ, ਕਨੈਕਸ਼ਨ ਪੱਟ ਦਿਓ ਉਹਦਾ।
ਨਗਰ ਕੌਂਸਲ ਜੁਰਮਾਨਾ ਕਰਦੀ ਹੈ ਜੇਕਰ ਟੂਟੀਆਂ ਕਿਸੇ ਦੀਆਂ ਟੈਂਕੀਆਂ ਓਵਰਲੋਡ ਹੈ।
ਇਹ ਤਾਂ ਖੁੱਲੇ ਰਹਿੰਦੇ, ਪਾਣੀ ਚੱਲਦਾ ਰਹਿੰਦਾ ਇਹਨਾਂ ਦੇ, ਓਵਰਫਲੋ ਹੁੰਦੀਆਂ ਟੈਂਕੀ, ਤਾਂ ਹੀ ਨਹੀਂ ਪਾਣੀ ਆਉਂਦਾ ਕਿਸੇ ਦੇ ਘਰ।
ਸਾਡੇ ਨਾਲ ਵੀਰ ਜੀ ਨੇ। ਵੀਰ ਜੀ, ਆਖਰ ਕਿਸ ਤਰ੍ਹਾਂ ਨਿਬੇੜਾ ਕਿਸ ਤਰ੍ਹਾਂ ਹੋਊਗਾ?
ਨਵੇੜਾ ਤਾਂ ਦੇਖੋ ਗੱਲ ਇਹ ਹੈ ਜੀ, ਜਾਂ ਤਾਂ ਤੂੰ ਬੋਲਿਆ ਮੈਨੂੰ ਬੋਲ ਲੈਣ ਦੇ ਹੁਣ। ਔਰ ਉਹਨੂੰ ਵੀਰ ਗੱਲ ਇਦਾਂ, ਗੱਲ ਇਹ ਹੈ, ਪਹਿਲ ਪਾਣੀ ਦੀ ਕੋਈ ਕਿਸੇ ਨੂੰ ਕੋਈ ਸਮੱਸਿਆ ਨਹੀਂ ਦੀ। ਇਹਨੂੰ ਜਿਹੜਾ ਇਹਨੇ ਮੁੱਦਾ ਖੜਾ ਕਰਿਆ, ਫੰਗਲਾ ਕੌਣ ਬਣਾਇਆ, ਸਿੱਧੀ ਜੀ ਗੱਲ ਹੈ। ਇਹ ਨੁਕਸਾਨ ਆਖਰ ਨੂੰ ਆਉਣ ਵਾਲੇ ਟਾਈਮ 'ਚ ਕਮੇਟੀ ਨੂੰ ਇਹ ਹੋਣਾ। ਸਭ ਦੇ ਪਾਣੀ ਜਾ ਰਿਹਾ, ਕੋਈ ਦਿੱਕਤ ਕਿਸੇ ਨੂੰ ਨਹੀਂ। ਸਾਡੇ ਵੀ ਉਹਨਾਂ ਕੇ ਪਾਣੀ ਜਾਂਦਾ ਜਿੰਨਾ ਕਹਿਣਾ ਕੰਨੀ ਜਾਂਦਾ, ਠੀਕ ਨਹੀਂ? ਇਹ ਇੱਕ ਦੋ ਬੰਦੇ ਦੇ ਪ੍ਰਭਾਵ ਦੇ ਨਾਲ ਕੰਮ ਹੋਣ ਲੱਗਿਆ ਕਮੇਟੀ 'ਚ। ਇਹ ਉਹਦਾ ਪ੍ਰਭਾਵ ਹੈਗਾ, ਉਹਨੇ ਮੁੱਦਾ ਚੱਕਿਆ ਹੋਇਆ ਹੈ, ਕੁਛ ਨਹੀਂ ਕਹਾਣੀ ਹੈਗੀ। ਇਹਨੂੰ ਜਿੱਦਾਂ ਹੈਗਾ ਇੱਦਾਂ ਹੀ ਰਹਿਣ ਦਿਓ, ਜਾਂ ਦੋ ਵਾਲ ਲੱਗੂਗੇ, ਜਾਂ ਇਹਨਾਂ ਦੀ ਲਾਈਨ 'ਚ ਵੀ ਲੱਗੇ ਕਿ ਸਾਡੀ ਲਾਈਨ 'ਚ ਵਾਲ ਲੱਗੇ।
ਜੇਕਰ ਫੇਰ ਵੀ ਜ਼ਬਰਦਸਤੀ ਬਾਲ ਲੱਗਿਆ ਤਾਂ ਫੇਰ ਕੀ ਕਰੋਗੇ?
ਇਹਨਾਂ ਦੇ ਕੰਨੀ ਜਾਂ ਪਾਣੀ ਖੋਲਣਾ, ਇਹਨਾਂ ਦੇ ਕੰਨੀ ਪਾਣੀ ਖੋਲਣਾ, ਇਹਨਾਂ ਦਾ ਬਾਲ ਖੋਲ ਦੋ। ਸਾਡੇ ਕੰਨੀ ਪਾਣੀ ਖੋਲਣਾ, ਸਾਡਾ ਬਾਲ ਖੋਲ ਦੋ। ਇੱਕ ਸਮਾਨ ਦਾ ਗੱਲ ਹੋਵੇ ਨਾ, ਉਹ ਸਾਡੇ ਕੰਨੀ ਤਾਂ ਪਾਣੀ ਆਣਾ ਹੀ ਨਹੀਂ, ਸਾਰਾ ਪਾਣੀ ਇੱਧਰ। ਅੱਛਾ, ਮੈਂ ਟਿਊਬਵੈੱਲ ਦਾ ਜਿਹੜਾ ਬੰਦਾ ਹੈ, ਖਾਸ ਬੰਦਾ, ਟੈਕਨੀਕਲ ਪੁਆਇੰਟ ਦੱਸਿਆ ਉਹਨੇ, ਕਹਿੰਦਾ ਜਦੋਂ ਉਸ ਇੱਥੇ ਬਾਲ ਬੰਦ ਕਰਨਾ ਹੈ, ਕਹਿੰਦਾ ਸਾਡਾ ਸਾਰਾ ਬੋਰ ਪਾੜ ਜਾਣਾ, ਕਹਿੰਦਾ ਕਿ ਪਾਣੀ ਨੇ ਜਗ੍ਹਾ ਮੰਗਣੀ ਨਿਕਲਣੇ ਕਿਤੇ ਨੂੰ, ਪਾਣੀ ਨਿਕਲਣਾ ਨਹੀਂ, ਕਹਿੰਦਾ ਸਾਡਾ ਸਾਰਾ ਬੋਰ ਪਾੜ ਦੇਣਾ, ਟ੍ਰੈਫਿਕ ਪਾੜ ਦੇਣੀ ਹੈ। ਇਹ ਟੈਕਨੀਕਲ ਪੁਆਇੰਟ ਦੱਸ ਕੇ ਗਿਆ ਬੰਦਾ ਮੈਨੂੰ ਕੋਈ।
ਤੇ ਜ਼ਰੂਰ ਇਹ ਪਾਣੀ ਦਾ ਮੁੱਦਾ ਅਨਾਜ ਮੰਡੀ ਦੇ ਵਿੱਚ। ਹਾਂਜੀ ਵੀਰ ਜੀ।
ਇਹ ਸਾਡੇ ਭਾਈ ਸਾਹਿਬ ਕਹਿੰਦੇ ਬੋਰ ਪੜ ਜੂਗਾ, ਨਹੀਂ ਪੜਨਾ। ਜਦ ਬਾਲ ਪੂਰਾ ਬੰਦ ਨਹੀਂ ਹੋਣਾ, ਬਾਲ ਤਾਂ ਅੱਧਾ ਕੁ ਇੰਚ ਬੰਦ ਹੋਣਾ ਸਾਰਾ ਹੀ। ਇਹ ਜੇ ਅਗਰ 8 ਇੰਚ ਦੀ ਪਾਈਪ ਹੈ, ਸਿਰਫ 7 ਇੰਚ ਪਾਣੀ ਜਾਊਗਾ, ਅੱਧਾ ਇੰਚ 1 ਇੰਚ ਬੰਦ ਹੋਣਾ ਹੈ। ਐਨੇ ਪਰ ਕੋਈ ਬੋਰ ਨਹੀਂ ਪੜਨਾ, ਕੋਈ ਪਾਈਪ ਪੜਨੀ ਹੈ।
ਤੇ ਅਨਾਜ ਮੰਡੀ ਦੇ ਵਿੱਚ ਇਸ ਵਕਤ ਪਾਣੀ ਦਾ ਮੁੱਦਾ ਜਿਹੜਾ ਉਹ ਛਾਇਆ ਹੋਇਆ ਹੈ ਤੇ ਜਿੱਥੇ ਕਿ ਅਨਾਜ ਮੰਡੀ ਏਕੇ ਦੇ ਲਈ ਜਾਣੀ ਜਾ ਰਹੀ ਸੀਗੀ ਤੇ ਉੱਥੇ ਹੀ ਆਪਸੀ ਭਾਈਚਾਰੇ ਦੇ ਵਿੱਚ ਕਿਤੇ ਨਾ ਕਿਤੇ ਫੁੱਟ ਪੈਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਕਈ ਘਰਾਂ ਦੇ ਵਿੱਚ ਪਾਣੀ ਪੁੱਜ ਰਿਹਾ ਹੈ ਅਤੇ ਕਈ ਘਰਾਂ ਦੇ ਵਿੱਚ ਪਾਣੀ ਨਹੀਂ ਪੁੱਜ ਰਿਹਾ। ਅਤੇ ਨਗਰ ਕੌਂਸਲ ਦੇ ਮੁਲਾਜ਼ਮ ਵੀ ਇੱਥੇ ਆਏ ਹੋਏ ਸਨ, ਪਰ ਜਦੋਂ ਉਹਨਾਂ ਨੇ ਇੱਥੇ ਕਲੇਸ਼ ਦੇਖਿਆ ਤਾਂ ਉਹ ਵੀ ਇੱਥੋਂ ਤਿੱਤਰ ਬਿੱਤਰ ਹੋ ਗਏ ਅਤੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਵੀ ਕੁਝ ਦੇਰ ਬਾਅਦ ਇੱਥੇ ਪਹੁੰਚਣ ਵਾਲੇ ਨੇ। ਆਖਰ ਇਸ ਦਾ ਕੀ ਹੱਲ ਹੋਣਾ ਚਾਹੀਦਾ ਹੈ, ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਪਰ ਫਿਲਹਾਲ ਅਨਾਜ ਮੰਡੀ ਦੇ ਵਿੱਚ ਪੀਣ ਵਾਲੇ ਪਾਣੀ ਨੂੰ ਲੋਕ ਤਰਸ ਰਹੇ ਨੇ। ਕਈ ਥਾਵਾਂ ਤੇ ਪਾਣੀ ਜ਼ਿਆਦਾ ਆ ਰਿਹਾ ਹੈ। ਇਸ ਸਮੱਸਿਆ ਨੂੰ ਲੈ ਕੇ ਅੱਜ ਅਨਾਜ ਮੰਡੀ ਦੇ ਹੀ ਲੋਕ ਇੱਕ ਦੂਜੇ ਦੇ ਸਾਹਮਣੇ ਵੀ ਹੋ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI.